ਦਿੜਬਾ ਸ਼ਹਿਰ ਦੇ ਅੰਦਰ ਪੁਲਿਸ ਸੁਸਤ ਤੇ ਚੋਰ ਚੁਸਤ ਨਜ਼ਰ ਆ ਰਹੇ ਨੇ। ਜੀ ਹਾਂ, ਸ਼ਹਿਰ ਦੇ ਅੰਦਰ 1 ਮਹੀਨੇ ਦੇ ਅੰਦਰ 5 ਚੋਰੀਆਂ ਹੋਣ ਦੀ ਗੱਲ ਕਹੀ ਜਾ ਰਹੀ ਹੈ, ਲੇਕਿਨ ਪੁਲਿਸ ਦੇ ਹੱਥ ਅਜੇ ਵੀ ਖਾਲੀ ਨੇ ਤੇ ਪੁਲਿਸ ਹੱਥ ਕੁਝ ਵੀ ਨਹੀਂ ਲੱਗਾ। ਕੁਝ ਦਿਨ ਪਹਿਲਾਂ ਦਿੜਬਾ ਦੇ ਮੁੱਖ ਚੌਂਕ ਦੇ ਵਿੱਚ ਇਕੱਠੇ ਹੀ 4 ਦੁਕਾਨਾਂ ਤੇ ਚੋਰੀ ਚੋਰਾਂ ਵੱਲੋਂ ਕੀਤੀ ਗਈ ਸੀ ਤੇ ਪੁਲਿਸ ਦੀ ਨੱਕ ਹੇਠ ਇਹ ਚੋਰੀ ਹੋਈ ਸੀ ਤੇ ਪੁਲਿਸ ਦੇ ਕਹਿਣ ਦੇ ਮੁਤਾਬਿਕ 24 ਘੰਟੇ ਪੁਲਿਸ ਦੀ ਤਾਇਨਾਤੀ ਰਹਿੰਦੀ ਹੈ, ਲੇਕਿਨ ਸ਼ਨੀਵਾਰ ਦੀ ਰਾਤ ਨੂੰ ਫਿਰ ਤੋਂ ਤਾਜ ਸ਼ਾਪਿੰਗ ਕੰਪਲੈਕਸ ਦੇ ਵਿੱਚ ਲੋਹੇ ਤੇ ਸਰੀਏ ਦੀ ਦੁਕਾਨ ਤੇ ਸਵੇਰੇ 3 ਵਜੇ ਦੇ ਕਰੀਬ ਸ਼ਟਰ ਦੀ ਕੁੰਡੀ ਤੋੜ ਕੇ ਚੋਰ ਦੁਕਾਨ ਦੇ ਵਿੱਚ ਦਾਖਲ ਹੋਏ ਤੇ ਅੰਦਰ ਪਿਆ ਗੱਲਾ ਚੁੱਕ ਕੇ ਫਰਾਰ ਹੋ ਗਏ ਤੇ ਇਹ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਵੀ ਹੋ ਗਈ। ਤੇ ਦੁਕਾਨਦਾਰ ਦੇ ਮੁਤਾਬਿਕ ਉਹਨਾਂ ਨੂੰ 4 ਵਜੇ ਚੌਕੀਦਾਰ ਦਾ ਫੋਨ ਆਇਆ ਸੀ ਕਿ ਉਹਨਾਂ ਦੀ ਦੁਕਾਨ ਦਾ ਸ਼ਟਰ ਖੁੱਲ੍ਹਾ ਹੈ ਤੇ ਜਦੋਂ ਉਹਨਾਂ ਆ ਕੇ ਵੇਖਿਆ ਤਾਂ ਦੁਕਾਨ ਅੰਦਰ ਪਿਆ ਗੱਲਾ ਗਾਇਬ ਸੀ।
ਅਸੀਂ ਤਕਰੀਬਨ ਕੋਈ 6 ਕੁ ਵਜੇ ਸਾਡਾ ਜਿਹੜਾ ਦਿੜਬੇ ਮਾਰਕੀਟ 'ਚ ਚੌਂਕੀਦਾਰ ਹੈ, ਉਹ ਚੌਂਕੀਦਾਰ ਦਾ ਫੋਨ ਗਿਆ ਵੀ ਇਸ ਕਰਕੇ ਤੁਹਾਡੀ ਦੁਕਾਨ ਦਾ ਜਿੰਦਾ ਟੁੱਟਿਆ ਪਿਆ। ਜਦੋਂ ਅਸੀਂ ਤਿੰਨੇ ਦੋਵੇਂ ਬੇਟੇ ਤੇ ਮੈਂ ਦੁਕਾਨ 'ਤੇ ਆਏ ਤਾਂ ਬਾਹਰੋਂ ਦੇਖਿਆ ਜਿੰਦਾ, ਜਿਹਦੇ 'ਚ ਜਿੰਦਾ ਪਾਉਂਦੇ ਹਾਂ, ਉਹ ਉਹਦੀ ਹੁੱਕ ਤੋੜ ਕੇ ਅੰਦਰ ਉਹ ਜਦੋਂ ਐਂਟਰ ਹੋਏ ਤਾਂ ਸਾਡੀ ਦੁਕਾਨ ਤੋਂ ਉਹ ਸਾਡਾ ਗੱਲਾ ਗਾਇਬ ਸੀ। ਗੱਲੇ 'ਚੋਂ ਤਕਰੀਬਨ ਕੋਈ 15-16 ਹਜ਼ਾਰ ਰੁਪਈਆ ਸੀ ਜਿਹੜਾ ਕੈਸ਼ ਸੀ ਉਹਦੇ 'ਚ। ਸਭ ਬਾਕੀ ਸਾਡੀਆਂ ਸਾਰੀਆਂ ਚੈੱਕ ਬੁੱਕਾਂ ਅਤੇ ਸਾਡੀਆਂ ਸੇਵਿੰਗ ਅਕਾਊਂਟ ਦੀਆਂ ਚੈੱਕ ਬੁੱਕਾਂ ਉਹਦੇ ਵਿੱਚ ਸੀ।
ਹੋਰ ਇਸ ਤੋਂ ਇਲਾਵਾ ਜੀ ਕੋਈ ਨੁਕਸਾਨ?
ਹੋਰ ਸਾਡੀ ਦੁਕਾਨ 'ਤੇ ਕੋਈ ਨੁਕਸਾਨ ਨਹੀਂ ਹੋਇਆ।
ਜਿਵੇਂ ਲੋਹੇ ਦਾ ਸਮਾਨ ਆ ਜੀ, ਸਾਰਾ ਕੁਝ ਕੀਮਤੀ?
ਨਹੀਂ, ਲੋਹੇ ਦਾ ਵੀਰ ਜੀ ਕੋਈ ਕੀਮਤੀ ਸਮਾਨ ਨਹੀਂ ਹੋਇਆ। ਲੈਪਟੋਪ ਵੀ ਇੱਥੇ ਪਿਆ ਸੀ, ਉਹ ਵੀ ਉਰੇ ਪਈ ਆ। ਸਾਡੀਆਂ ਬੁੱਕਾਂ ਕਿਤਾਬਾਂ ਸਾਰੀਆਂ ਇੱਥੇ ਹੀ ਪਈਆਂ।
ਕੈਮਰੇ ਵਗੈਰਾ ਲੱਗੇ ਹੋਏ ਨੇ ਜੀ?
ਕੈਮਰੇ ਲੱਗੇ ਹੋਏ ਨੇ ਸਾਰੇ।
ਕੁਛ ਕੈਦ ਹੋਇਆ ਜੀ?
ਕੈਮਰੇ ਦੇ ਵਿੱਚ ਤਿੰਨ ਜਣੇ, ਮਤਲਬ ਦੋ ਜਣੇ ਐਂਟਰ ਹੁੰਦੇ ਨੇ, ਇੱਕ ਬਾਹਰ ਖੜ੍ਹਦਾ। ਉਹਨਾਂ ਦੇ ਮੂੰਹ ਬੰਨੇ ਹੋਏ ਸੀ ਅਤੇ ਉਹ ਕੈਮਰੇ 'ਚ ਫੋਟੋਆਂ ਆ ਗਈਆਂ ਸਾਰੀਆਂ। ਉਹ ਜਾਂਦੇ ਗੱਲਾ ਚੱਕ ਕੇ ਲੈ ਕੇ ਜਾਂਦੇ ਦੀ ਫੋਟੋ ਵੀ ਨੇ।
ਕਾਹਤੇ ਆਏ ਨੇ ਜੀ?
ਉਹ ਉਰੇ ਦੀ ਸਾਨੂੰ ਤਾਂ ਬਾਹਰ ਜਾਂਦਿਆਂ ਦੀ ਦਿਖੀਆਂ ਨੇ, ਸਾਨੂੰ ਨਹੀਂ ਪਤਾ ਲੱਗਿਆ ਵੀ ਕਾਹਤੇ ਆਏ ਨੇ।
ਕੋਈ ਕੰਪਲੇਂਟ ਤੁਹਾਡੇ ਵੱਲੋਂ ਕਰਵਾਈ ਗਈ?
ਹਾਂ, SHO ਨੂੰ ਸਵੇਰੇ ਅਸੀਂ ਫੋਨ ਕਰਤਾ ਸੀ ਤਕਰੀਬਨ 6, 6:15 ਵਜੇ ਦੇ ਕਰੀਬ। ਉਹਨਾਂ ਦਾ ASI ਰਘਵੀਰ ਸਿੰਘ ਆਇਆ ਸੀ, ਮੌਕਾ ਦੇਖ ਕੇ ਵਗ ਗਿਆ। ਹੁਣ ਮੌਕੇ ਦੇ ਉੱਤੇ ਦੋ ਉਹਨਾਂ ਦੇ ਕਾਂਸਟੇਬਲ ਆਏ ਹੋਏ ਨੇ, ਉਹ ਕੈਮਰੇ ਦੀਆਂ ਫੋਟੋਆਂ ਲੈ ਰਹੇ ਨੇ।
ਦੁਕਾਨਦਾਰ ਦੀ ਜੇ ਮੰਨੀਏ ਤਾਂ ਉਹਨਾਂ ਵੱਲੋਂ ਪੁਲਿਸ ਦੇ ਧਿਆਨ ਦੇ ਵਿੱਚ ਇਹ ਮਾਮਲਾ ਲਿਆਂਦਾ ਜਾ ਚੁੱਕਿਆ ਹੈ, ਲੇਕਿਨ ਜਦੋਂ ਪੁਲਿਸ ਤੋਂ ਇਸ ਮਾਮਲੇ ਬਾਰੇ ਅਸੀਂ ਜਾਣਕਾਰੀ ਲੈਣੀ ਚਾਹੀ ਤਾਂ ਜਨਾਬ ਕੈਮਰੇ ਮੂਹਰੇ ਆਉਣ ਤੋਂ ਟਲਦੇ ਰਹੇ ਤੇ ਜਦੋਂ ਫੋਨ ਤੇ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਨਾਲ ਲੱਗਦੀਆਂ ਦੁਕਾਨਾਂ ਦੇ ਕੈਮਰੇ ਖੰਗਾਲੇ ਜਾ ਰਹੇ ਨੇ ਤੇ ਮੁੱਦਈ ਦੇ ਬਿਆਨ ਦਰਜ ਕਰਕੇ ਕਾਰਵਾਈ ਕੀਤੀ ਜਾਏਗੀ। Jagbani ਟੀਵੀ ਲਈ ਅਨਿਲ ਜੈਨ ਦੀ ਰਿਪੋਰਟ।